ਨਵਦੀਪ, ਇੱਧਰ ਆ, ਗੱਲ ਸੁਣੀਂ ਮੇਰੀ।
ਹਾਂਜੀ ਮੰਮੀ, ਦੱਸੋ।
ਮੈਂ ਕਿਹਾ ਘਰਾਂ ਦੇ ਵਿੱਚ ਬੜੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ, ਜੇ ਇੱਕੋ ਗੱਲ ਨੂੰ ਲੈ ਕੇ ਬਹਿ ਰਹੀਏ ਨਾ ਤੇ ਟਾਈਮ ਨਹੀਂ ਪਾਸ ਹੁੰਦਾ।
ਕਿਉਂ ਮੰਮੀ, ਕੀ ਗੱਲ ਹੋਈ ਆ?
ਮੈਂ ਵੇਖਣ ਡਈ ਆ ਕਿ ਕਿੰਨੇ ਦਿਨ ਹੋ ਗਏ ਆ, ਤੂੰ ਨਾ ਲਾਂਭੇ ਲਾਂਭੇ ਤੁਰੀ ਫਿਰਦੀ ਆ, ਮੇਰੇ ਨਾਲ ਚੱਜ ਨਾਲ ਬੋਲਦੀ ਨੀ ਗੀ।
ਨਹੀਂ ਨਹੀਂ ਮੰਮੀ, ਮੈਨੂੰ ਤੁਹਾਡੇ ਨਾਲ ਕੋਈ ਨਾਰਾਜ਼ਗੀ ਨਹੀਂ ਹੈਗੀ। ਮੈਂ ਤੇ ਸਿਰਫ ਉਦਾਂ ਹੀ ਚੁੱਪ ਰਹਿੰਦੀ ਆ ਕਿ ਮੈਂ ਕੋਈ ਵੀ ਗੱਲ ਕਰਦੀ ਆ ਨਾ, ਉਹਦਾ ਪੁੱਠਾ ਮਤਲਬ ਸਮਝ ਲੈਂਦੇ ਨੇ।
ਨਹੀਂ, ਪੁੱਠਾ ਮਤਲਬ ਕੀ ਸਮਝਣਾ ਵਾ? ਹੁਣ ਜੇ ਮੈਂ ਉਹਦੀ ਗੱਲ ਕਰਦੀ ਆ ਤੇ ਤੂੰ ਮੂੰਹ ਵੱਟ ਲੈਂਦੀ ਆ, ਤੇ ਜੇ ਤੇਰੀ ਕਰਦੀ ਤੇ ਉਹ ਵੱਟ ਲੈਂਦੀ, ਤੇ ਦੱਸ ਮੈਂ ਹੁਣ ਕੀ ਕਰਾਂ? ਮੈਂ ਤੇ ਦੋਵਾਂ ਨੂੰ ਹੀ ਆਖਣਾ ਹੁੰਦਾ ਨਾ।
ਨਹੀਂ ਮੰਮੀ, ਤੁਸੀਂ ਵੱਡੇ ਹੋ, ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ।
ਮੈਂ ਤੇ ਇਹ ਚਾਹੁੰਦੀ ਆ ਕਿ ਤੁਸੀਂ ਦੋਵੇਂ ਰਲ ਮਿਲ ਕੇ ਰਿਹਾ ਕਰੋ, ਮੈਨੂੰ ਗੱਲ ਕਰਨ ਦਾ ਮੌਕਾ ਨਾ ਦਿਓ, ਮੈਨੂੰ ਵੀ ਇਸ ਗੱਲ ਦੇ ਵਿੱਚ ਖੁਸ਼ੀ ਹੋਊਗੀ।
ਮੰਮੀ, ਮੈਂ ਕੀ ਕਰਾਂ, ਮੈਂ ਤਾਂ ਆਪਣੇ ਵੱਲੋਂ ਬਥੇਰਾ ਸੋਚਦੀ ਹਾਂ ਕਿ ਮੈਂ ਨਹੀਂ ਕੋਈ ਗੱਲ ਕਰਨੀ, ਪਰ ਦੀਦੀ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਹਿੰਦੇ ਆ ਨਾ। ਪਹਿਲਾਂ ਮੈਨੂੰ ਆਪੇ ਰੋਕ ਦਿੰਦੇ ਉਹ ਕੰਮ ਤੋਂ ਵੀ ਆਹ ਕੰਮ ਤੂੰ ਨਹੀਂ ਕਰਨਾ, ਤੇ ਜੇ ਮੈਂ ਨਹੀਂ ਕਰਦੀ ਹੈਗੀ ਤੇ ਫਿਰ ਔਖੇ ਹੋ ਜਾਂਦੇ ਨੇ। ਥੋੜਾ ਬਹੁਤਾ ਕੰਮ ਉਹ ਵੀ ਤੇ ਕਰ ਹੀ ਸਕਦੇ ਨਾ, ਮੇਰੇ ਇਕੱਲੀ ਦੇ ਸਿਰ ਤੇ ਅਹਿਸਾਨ ਆ ਕਿ ਸਾਰਾ ਕੰਮ ਮੈਂ ਹੀ ਕਰਨਾ ਵਾ? ਮੈਂ ਨਾਲੇ ਸਗੋਂ ਸਾਰਾ ਕਰਦੀ ਵੀ ਆ ਤੇ ਨਾਲੇ ਫਿਰ ਵੀ ਗੱਲਾਂ ਕਰਦੇ ਨੇ ਮੈਨੂੰ। ਫਿਰ ਤੁਸੀਂ ਉਹਨਾਂ ਨੂੰ ਵੀ ਸਮਝਾਓ ਨਾ।
ਕੰਮ ਤੇ ਚੱਲ ਰਲ ਮਿਲ ਕੇ ਹੀ ਕਰਨਾ ਚਾਹੀਦਾ।
ਤੁਸੀਂ ਮੈਨੂੰ ਤੇ ਕਹਿਣ ਲੱਗ ਪੈਂਦੇ ਜੇ, ਫਿਰ ਉਹਨਾਂ ਨੂੰ ਵੀ ਕਿਹਾ ਕਰੋ ਨਾ।
ਉਤਨਾ ਮੈਂ ਹਿਸਾਬ ਲਾਇਆ ਵੀ ਜੋ ਤੁਹਾਡੇ ਦਿਲ ਵਿੱਚ ਵਾ ਨਾ, ਇਸ ਤਰ੍ਹਾਂ ਕਰਾਂਗੇ ਤੇ ਖਰਿਆ ਸਾਨੂੰ ਅੱਡ ਕਰ ਦੂਗੀ, ਤੇ ਮੈਂ ਅੱਡ ਨਹੀਂ ਗਾ ਕਰਨਾ। ਇਹ ਤੁਸੀਂ ਆਪਣੇ ਮਨ ਚੋਂ ਵਹਿਮ ਕੱਢ ਛੱਡੋ।
ਮੰਮੀ, ਮੈਂ ਨਾ ਚਾਚਾ ਜੀ ਘਰ ਚੱਲੀ ਜੇ।
ਇੱਧਰ ਆ, ਬਹਿ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ, ਕੀ ਗੱਲ ਹੈ?
ਕੀ ਕਰਨ ਜਾਣਾ ਤੂੰ ਉੱਧਰ?
ਉਧਰ ਨਵਾਜ਼ ਕਿੰਨੇ ਚਿਰ ਦਾ ਗਿਆ ਖੇਡਣ, ਤੇ ਬਾਅਦ ਚ ਸ਼ੈਤਾਨੀ ਇਹ ਵੀ ਬੜੀ ਕਰਦਾ ਤੇ ਦੂਜੇ ਨਿਆਣੇ ਵੀ ਕਰਦੇ, ਫਿਰ ਲੜ ਪੈਂਦੇ ਤੇ ਰੋਂਦਾ ਆ। ਤੇ ਮੈਂ ਚੱਲ ਮੈਂ ਵੀ ਜਾ ਕੇ ਵੇਖ ਹੀ ਆਉਂਦੀ ਆ।
ਤੂੰ ਉੱਧਰ ਜਾਨੀ ਤੇ ਹੈਗੀ ਆ, ਸਾਰੇ ਘਰ ਦੇ ਭੇਤ ਦੇ ਆਉਂਦੀ, ਸਾਰੀਆਂ ਗੱਲਾਂ ਤੂੰ ਉਹਨਾਂ ਨੂੰ ਕਰ ਆਉਂਦੀ ਆ ਜਾ ਕੇ ਆਪਣੀਆਂ, ਜੋ ਵੀ ਹੋਈਆਂ ਬੀਤੀਆਂ ਨੇ।
ਤੁਹਾਨੂੰ ਕੌਣ ਕਹਿੰਦਾ ਮੈਂ ਕਰਕੇ ਆਉਂਦੀ ਆ?
ਤੇ ਮੈਨੂੰ ਕਿਤੋਂ ਪਤਾ ਲੱਗਾ ਹੀ ਆ ਤੇ ਮੈਂ ਫਿਰ ਤੈਨੂੰ ਕਹਿੰਦੀ ਆ ਵੀ ਜੇ ਤੂੰ ਜਾਨੀ ਆ ਨਾ, ਆਪਣੇ ਹਿਸਾਬ ਨਾਲ ਰਿਹਾ ਕਰ, ਕੋਈ ਗੱਲ ਨਾ ਘਰ ਦੀ ਕਰਿਆ ਕਰ ਉੱਧਰ ਜਾ ਕੇ। ਤੈਨੂੰ ਪਤਾ ਹੀ ਆ ਗੱਲ, ਲੋਕੀ ਝੱਟ ਗੱਲ ਚੁੱਕ ਲੈਂਦੇ, ਥੋੜੀ ਜਿਹੀ ਗੱਲ ਹੁੰਦੀ ਆ ਤੇ ਕਿੱਡੀ ਵੱਡੀ ਬਣਾ ਲੈਂਦੇ ਆ ਗੱਲਾਂ।
ਉਹ ਤੇ ਠੀਕ ਆ, ਉਹ ਤੇ ਮੰਮੀ ਮੈਨੂੰ ਵੀ ਪਤਾ ਆ, ਪਰ ਮੈਂ ਉਧਰ ਕੋਈ ਗੱਲ ਕੀਤੀ ਨਹੀਂ ਤੇ ਫਿਰ ਮੈਂ ਕਿਉਂ ਕਵਾਂ ਵੀ ਮੈਂ ਕਰਦੀ ਆ ਜਾ ਕੇ।
ਸਮਣ, ਮੈਨੂੰ ਤੇਰੀ ਆਦਤ ਦਾ ਪਤਾ ਵਾ, ਤੂੰ ਗੱਲ ਕਰ ਦਿੰਨੀ ਆ। ਤੂੰ ਆਪਣੇ ਸਹੁਰਿਆਂ ਦੇ ਵੀ ਸਾਰੇ ਭੇਤ ਦੱਸੇ ਉਹਨਾਂ ਨੂੰ, ਦੱਸਿਆ ਵੀ ਮੈਨੂੰ ਏਦਾਂ ਹੁੰਦਾ, ਮੈਨੂੰ ਏਦਾਂ ਹੁੰਦਾ ਵਾ। ਤੇ ਪੁੱਤ, ਏਦਾਂ ਨਹੀਂ ਕਰੀਦਾ ਹੋਈਦਾ, ਗੱਲਾਂ ਨਹੀਂ ਆਪਣੇ ਘਰ ਦੀਆਂ ਸਾਰੀਆਂ ਦੱਸੀ ਦੀਆਂ ਹੋਈਦੀਆਂ। ਤੇ ਬਾਕੀ ਦੂਜੀ ਗੱਲ ਤੈਨੂੰ ਮੈਂ ਇਹ ਕਹਿਨੀ ਆ, ਪੁੱਤ, ਮੈਂ ਤੇਰੀ ਦੁਸ਼ਮਣ ਨਹੀਂ ਆ, ਮੈਂ ਤੇਰੀ ਮਾਂ ਵਾਂ, ਤੈਨੂੰ ਸਮਝਾਉਣੀ ਆ ਤਾਂ ਕਰਕੇ ਵੀ ਲੋਕੀ ਗੱਲਾਂ ਬੜੀਆਂ ਕਰਦੇ ਨੇ ਮੁੜ ਕੇ।
ਮੰਮੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਹੁਣ ਤੁਹਾਨੂੰ ਵੀ ਪਤਾ ਵੀ ਮੈਂ ਇੰਨੇ ਚਿਰ ਦੀ ਇੱਥੇ ਆਣ ਕੇ ਬੈਠੀ ਆ ਤੇ ਸਾਰਿਆਂ ਨੂੰ ਪਤਾ ਤੇ ਲੱਗ ਹੀ ਜਾਂਦਾ ਵੀ ਕੋਈ ਨਾ ਕੋਈ ਗੱਲਬਾਤ ਹੈਗੀ ਆ ਤੇ ਆਣ ਕੇ ਬੈਠੀ ਆ। ਫਿਰ ਅਗਲੇ ਮੈਨੂੰ ਪੁੱਛ ਲੈਂਦੇ ਆ ਵੀ ਤੈਨੂੰ ਤੰਗ ਪਰੇਸ਼ਾਨ ਕਰਦੇ ਹੋਣੇ ਆ, ਤੇ ਮੇਰੇ ਮੂੰਹੋਂ ਨਿਕਲ ਜਾਂਦੀਆਂ ਵਾ ਵੀ ਹਾਂ ਕਰਦੇ ਸੀ ਤੇ ਡੈਡੀ ਜਾ ਕੇ ਲੈ ਆਏ ਆ।
ਸਾਰੀਆਂ ਗੱਲਾਂ ਨਹੀਂ ਦੱਸੀ ਦੀ, ਓਦਾਂ ਤੇ ਨਿੱਕੀ ਮੋਟੀ ਗੱਲ ਤੇ ਪੁੱਤ ਜੇ ਪੁੱਛਦੇ ਤੇ ਮਾੜੀ ਮੋਟੀ ਦੱਸ ਦਿੱਤੀ, ਸਾਰੇ ਥੋੜੇ ਭੇਤ ਖੋਲ ਦਈਦੇ ਆਪਣੇ ਘਰ ਦੇ।
ਮੰਮੀ, ਮੈਂ ਸਾਰੇ ਭੇਤ ਨਹੀਂ ਖੋਲੇ, ਸਾਰੀਆਂ ਗੱਲਾਂ ਥੋੜੀ ਦੱਸਦੀ, ਐਡੀ ਵੀ ਥੋੜੀ ਮੈਂ ਕਮਲੀ ਆ, ਹੈਂ।
ਜਿੰਨਾ ਹੁਣ ਦੁੱਖ ਸਾਨੂੰ ਆ ਨਾ, ਓਨਾ ਤਾਇਆਂ ਚਾਚਿਆਂ ਨੂੰ ਦੁੱਖ ਨਹੀਂ ਆ, ਜੋ ਦੁੱਖ ਸਾਨੂੰ ਤੇਰੇ ਮਾਂ ਪਿਓ ਨੂੰ ਆ।
ਮੰਮੀ, ਤੁਹਾਡੇ ਦੁੱਖ ਦਾ ਮੈਨੂੰ ਪਤਾ ਆ ਤੇ ਡੈਡੀ ਦੇ ਦੁੱਖ ਦਾ ਵੀ ਪਤਾ ਆ। ਦੁੱਖ ਤੇ ਅਸਲੀ ਨਾ ਡੈਡੀ ਨੂੰ ਵਾ ਮੇਰਾ। ਤੁਸੀਂ ਤੇ ਜੇ ਮੈਂ ਦੁਖੀ ਹੋ ਕੇ ਇੱਥੇ ਬਹਿ ਹੀ ਗਈ ਆ, ਤੁਸੀਂ ਤੇ ਤਾਂ ਵੀ ਸੌ ਸੌ ਗੱਲਾਂ ਮੈਨੂੰ ਕਰ ਲੈਂਦੇ ਜੇ। ਤੇ ਨਾਲੇ ਮੈਂ ਏਡੀ ਪਾਗਲ ਨਹੀਂ ਵੀ ਘਰ ਘਰ ਜਾ ਕੇ ਆਪਣੇ ਭੇਤ ਖੋਲਾਂ ਤੇ ਆਪਣੀਆਂ ਗੱਲਾਂ ਦੱਸਾਂਗੀ। ਮੈਂ ਉਹੀ ਦੱਸਦੀ ਆ ਜੋ ਸੱਚ ਆ।
ਚੱਲ ਭੈਣਾ ਠੀਕ ਆ, ਜਾ ਜਾ ਕੇ ਮੁੰਡੇ ਨੂੰ ਲੈ ਆ ਜਾ ਕੇ, ਉੱਥੇ ਹੁਣ ਬੈਠੀ ਨਾ ਰਵੀਂ ਤੇ ਟਾਈਮ ਨਾਲ ਘਰ ਆ ਜੀ।
ਮੈਂ ਹੁਣੇ ਮੁੰਡਾ ਲੈ ਕੇ ਆ ਜਾਂਦੀ ਆ। ਉਹਦਾ ਵੀ ਇੱਥੇ ਜੀ ਨਹੀਂ ਲੱਗਦਾ, ਆਂਦਾ ਰਹਿੰਦਾ ਮੈਂ ਨਿਆਣਿਆਂ 'ਚ ਖੇਡਣਾ, ਨਿਆਣਿਆਂ 'ਚ ਖੇਡਣਾ। ਚੱਲ 2 ਮਿੰਟ ਖੇਡਣ ਚੱਲ ਜਾਂਦਾ। ਇੱਥੇ ਵੀ ਫਿਰ ਨਿਆਣਾ ਤੇ ਕੋਈ ਘਰੇ ਤੁਹਾਨੂੰ ਪਤਾ ਹੈ ਨਹੀਂ, ਇਕੱਲਾ ਹੈਗਾ, ਫਿਰ ਇੱਥੇ ਵੀ ਕਿੰਨਾ ਕੁ ਕਰੀ ਜਾਵੇ। ਜੇ ਚਲੀ ਜਾਂਦਾ ਵਾ ਤੇ ਫਿਰ ਮੈਂ ਹੀ ਲੈਣ ਜਾਣਾ ਵਾ ਜਾਂ ਤੇ ਤੁਸੀਂ ਜਾ ਕੇ ਲੈ ਆਇਆ ਕਰੋ। ਐਵੇਂ ਗੱਲਾਂ ਕਰਨ ਡੈ ਪੈਂਦੇ ਹੋ। ਆ ਜਾਂਦੀ ਮੈਂ ਹੁਣੇ ਮੁੰਡਾ ਲੈ ਕੇ, ਉੱਥੇ ਨਹੀਂ ਬੈਠੀ ਰਹਿਣਾ।
ਇਹ ਵੀ ਨਹੀਂ ਆ ਕੋਈ ਗੱਲ ਨਹੀਂ ਮੇਰੀ ਸਮਝਦੀ। ਇਹਨੂੰ ਮੈਂ ਕੋਈ ਫਾਇਦੇ ਦੀ ਗੱਲ ਇਹਦੇ ਲਈ ਕਰਦੀ ਆ, ਇਹ ਗੁੱਸਾ ਕਰਕੇ ਬਹਿ ਜਾਂਦੀ। ਇਹ ਮੇਰੀਆਂ ਨਹੀਂ ਜਰਦੀ ਤੇ ਉੱਥੇ ਸਹੁਰਿਆਂ ਦੀ ਕਿੱਥੇ ਜਰਦੀ ਹੋਣੀ ਇਹ ਗੱਲਾਂ।
ਲਵ, ਮੈਂ ਕੀ ਕਹਿਣ ਡਈ ਆ, ਏਦਾਂ ਨਹੀਂ ਸਰਨਾ ਹੈਗਾ ਜਿੱਦਾਂ ਤੁਸੀਂ ਕਰਨ ਦੇ ਹੋ। ਮੈਂ ਤੇ ਭੜਕਾਤਾ ਸੀ ਨਵ ਦੇ ਖਿਲਾਫ, ਮੰਮੀ ਤੇ ਮੇਰੀਆਂ ਗੱਲਾਂ 'ਚ ਆ ਗਏ ਸੀ, ਵਾਹਵਾ ਨਵ ਨੂੰ ਇੱਕ ਦਿਨ ਬੋਲੇ ਸੀ। ਤੇ ਜੇ ਤੁਸੀਂ ਵੀ ਕੁਝ ਹਾਸਲ ਕਰਨਾ ਨਾ ਤੇ ਫਿਰ ਏਦਾਂ ਨਹੀਂ ਸਰਨਾ ਹੈਗਾ। ਪਿੰਦਰ ਦੇ ਲਾਗੇ ਮੰਮੀ ਜ਼ਿਆਦਾ ਬਹਿੰਦੀ ਆ ਤੇ ਪਿੰਦਰ ਵੀ ਮੰਮੀ ਦੇ ਮਗਰ ਮਗਰ ਤੁਰਿਆ ਫਿਰਦਾ ਵਾ। ਏਦਾਂ ਵਾ ਵੀ ਤੁਸੀਂ ਲਾਗੇ ਵਿਆਹ ਕਰੋ ਮੰਮੀ ਦੇ, ਤੁਸੀਂ ਘੱਟ ਬਹਿੰਦੇ ਜੇ।
ਤੂੰ ਨਾ ਮੈਨੂੰ ਬਹੁਤਾ ਨਾ ਸਮਝਾ ਹੈਗਾ, ਤੂੰ ਲੱਗੀ ਤਾਂ ਹੈਗੀ ਆ, ਇੱਕ ਜਣਾ ਹੀ ਬੜਾ ਵਾ। ਤੇ ਨਾਲੇ ਮੇਰੇ ਕੋ ਨਹੀਂ ਉਹ ਇਦਾਂ ਹੋਣੀਆਂ ਚੋਰ ਕੁਤਰੀਆਂ ਜੀਆਂ ਵੀ ਮੈਂ ਜਾ ਕੇ ਕਦੀ ਉਹਦੀ ਸੁਣਾ ਉਹਦੇ ਕੰਨ ਭਰਾਂ। ਮੈਨੂੰ ਮੇਰੇ ਹਿਸਾਬ ਨਾਲ ਚੱਲਣ ਦੇ।
ਇਹ ਕਿੱਦਾਂ ਦੀ ਗੱਲ ਹੋਈ? ਏਦਾਂ ਤਾਂ ਨਹੀਂ ਹੱਕ ਮਿਲਣਾ ਹੈਗਾ, ਲੈ ਲਿਓ ਫਿਰ।
ਮਿਲ ਜੂਗਾ ਹੱਕ, ਕਿਤੇ ਨਹੀਂ ਭੱਜ ਚੱਲਿਆ ਹੈਗਾ। ਜੇ ਮੈਨੂੰ ਭਲਮਾਨਸੀ ਵੀ ਆਉਂਦੀ ਹੈ ਨਾ ਤੇ ਸਾਰੇ ਕੰਮ ਮੈਂ ਜਾਣਦਾ ਵਾਂ।
ਜਾਣਨਾ ਪਤਾ ਨਹੀਂ ਕਦੋਂ ਜਾਣਨੇ ਆ।
ਸਿਰਫ ਮੈਨੂੰ ਤੇਰੇ ਵਾਂਗੂ ਰੌਲਾ ਪਾਉਣਾ ਨਹੀਂ ਆਉਂਦਾ ਹੈਗਾ।
ਮੈਂ ਤਾਂ ਰੌਲਾ ਹੀ ਪਾਉਂਦੀ ਆ, ਤੁਸੀਂ ਨਹੀਂ ਪਾਉਂਦੇ ਹੈਗੇ। ਅਗਲਿਆਂ ਜਿੰਨਾ ਕੰਮ ਲੈਣਾ ਮਿੱਠੇ ਪਿਆਰੇ ਹੋ ਕੇ ਜੁੜੇ ਰਹਿੰਦੇ ਮੰਮੀ ਨਾਲ, ਤੁਸੀਂ ਕੰਮ ਨਹੀਂ ਲੈਣਾ ਹੈਗਾ।
ਕਿੰਨਾ ਕੁ ਕੰਮ ਲੈ ਗਏ ਆ, ਹਜੇ ਗੱਲਾਂ ਬਾਤਾਂ ਹੀ ਦੌੜੇ ਫਿਰਨ ਡੇ ਆ।
ਤੁਸੀਂ ਤੇ ਕਹਿਣ ਡੇ ਵੀ ਐਵੇਂ ਭੱਜੇ ਫਿਰਨ ਡੇ ਆ, ਪਰ ਤੁਸੀਂ ਮੇਰੀ ਗੱਲ ਨਹੀਂ ਸਮਝਣ ਡੇ ਹੈਗੇ ਜਿਹੜੀ ਮੈਂ ਸਮਝਾਉਣਾ ਚਾਹੁੰਦੀ ਆ। ਪਿੰਦਰ ਹੁਣ ਅੱਗੇ ਨਾਲੋਂ ਕੰਮ ਵੀ ਕਰਨ ਡੈ ਪਿਆ। ਤੁਸੀਂ ਜੋ ਕਿਹਾ ਸੀ ਵੀ ਉਹ ਕੰਮ ਨਹੀਂ ਕਰਦਾ ਹੈਗਾ, ਤੇ ਮੰਮੀ ਕੋ ਕੱਲ ਪੈਸੇ ਮੰਗੇ ਸੀ 2000, ਤੇ ਮੰਮੀ ਨੇ ਉਸੇ ਵੇਲੇ ਕੱਢ ਕੇ ਦਿੱਤੇ ਵੀ ਮੇਰਾ ਪੁੱਤ ਬੜਾ ਹੀ ਕੰਮ ਕਰਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਅਜੇ ਕੰਮ ਕਰਦੇ ਨੂੰ ਕਿਹੜੇ ਦਿਨ ਹੋਏ ਆ। ਇਹ ਤੇ ਉਹ ਹਾਲ ਆ, ਜਦੋਂ ਨਵੇਂ ਵਿਆਹੀ ਆਉਂਦੀ ਆ ਨਾ ਨੂੰਹ ਘਰ, ਉਦੋਂ ਸੱਸ ਨੂੰ ਵੀ ਚਾਅ ਹੁੰਦਾ ਵਾ ਵੀ ਬੜੀ ਭੱਜੀ ਫਿਰਦੀ ਆ। ਪਤਾ ਤਾਂ ਤਦ ਲੱਗਦਾ ਦੋ ਹੀ ਤਿੰਨ ਮਹੀਨੇ ਵੀ ਕਿੰਨਾ ਕਰਦੀ ਆ ਤੇ ਕਿੰਨਾ ਨਹੀਂ। ਸੋ ਹਾਲ ਪਿੰਦਰ ਦਾ ਵਾ, ਇਹਨੇ 5-7 ਦਿਨ ਕਰਨਾ, ਮੁੜ ਕੇ ਫੇਰ ਰੰਡੀ ਰੋਣਾ ਤਾਂ ਉਹੀ ਰਹਿਣਾ ਵਾ।
ਚਲੋ ਠੀਕ ਆ, ਜੇ ਨਹੀਂ ਮੰਨਣੀ ਨਾ ਨਾ ਮੰਨੋ, ਅੱਗੇ ਕਿਹੜੀ ਮੰਨੀ ਆ ਮੇਰੇ ਕਦੀ।
ਉਹ ਗੱਲ ਹੌਸਲੇ ਨਾਲ ਸੁਣੀ ਦੀ ਹੋਈਦੀ ਆ,
ਹੌਸਲੇ ਨਾਲ ਕਹਿਣ ਡਈ ਆ, ਮੈਂ ਕਿਹੜਾ ਡਈ ਆ।
ਇੰਨੇ ਨੀ ਕਾਹਲੇ ਪਈਦਾ ਹੀਦਾ।
ਕਾਹਲੇ ਪੈਣ ਵਾਲੀ ਗੱਲ ਹੀ ਆ।
ਹੁਣ ਤੜਕ ਤੂੰ ਥੋੜਾ ਸਾਰਾ ਕੁਝ ਹੋ ਜਾਣਾ ਵਾ, ਤੇ ਹੌਲੀ ਹੌਲੀ ਗੱਲ ਚੱਲਦੀ ਹੁੰਦੀ ਆ। ਐਵੇਂ ਨਹੀਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਜਿਹੜਾ ਵਾ ਇਦਾਂ ਸਾਂਝੇ ਘਰ ਦੇ ਵਿੱਚ ਪੁਆੜੇ ਪਾਈਦੇ ਹੋਈਦੇ।
ਜਿੱਦਾਂ ਦਾ ਤੁਹਾਡੇ ਹਾਲਾਤ ਆ ਨਾ, ਮੈਨੂੰ ਲੱਗਦਾ ਹੱਥਾਂ 'ਚੋਂ ਸਭ ਕੁਝ ਨਿਕਲ ਜਾਣਾ।
ਕਿਤੇ ਨਹੀਂ ਯਾਰ ਨਿਕਲਦਾ ਹੈਗਾ, ਤੇ ਨਾਲੇ ਉਹ ਵੀ ਭਰਾ ਹੀ ਆ, ਫਿਰ ਕੀ ਹੋ ਚੱਲਿਆ, ਆਪੇ ਸਮਝ ਲੱਗ ਜਾਂਦੀ ਆ ਉਹਨੂੰ। ਜਨਾਨੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ। ਘਰ ਵਸਾਉਣ ਲਈ ਨਾ ਕਦੇ ਕਦੇ ਆਪਣੇ ਆਪ ਨੂੰ ਲੇਸ ਵੀ ਲਵਾਉਣੀ ਪੈਂਦੀ ਆ।
ਆਹੋ, ਤੁਸੀਂ ਲੇਸਾਂ ਲਾਇਓ, ਸਾਰੀ ਉਮਰ ਲੇਸਾਂ ਲਾਈਆਂ, ਕੋਈ ਭਰਾ ਨਹੀਂ ਬਣਦਾ ਹੈਗਾ। ਜਦੋਂ ਕੰਮ ਹੋਏ ਨਾ ਉਦੋਂ ਤੁਹਾਡੇ ਲਾਗੇ ਆਉਂਦਾ ਵਾ, ਵੀਰ ਜੀ ਆਹ ਕੰਮ ਕਰਦਾ, ਵੀਰ ਜੀ ਆਹ ਕਰਦਾ। ਜਦੋਂ ਕੰਮ ਨਾ ਨਾ ਹੋਏ ਤਾਂ ਅਗਲਾ ਵੇਰ ਕੇ ਲੰਘਦਾ, ਪਛਾਣਦਾ ਹੀ ਨਹੀਂ ਜਿੱਦਾਂ ਵੀ ਅਸੀਂ ਘਰ ਵਿੱਚ ਰਹਿੰਦੇ ਹੁੰਦੇ ਆ।
ਉਹ ਚੱਲ ਗੁਰਲੀਨ, ਫੇਰ ਮੈਂ ਤੈਨੂੰ ਇਹ ਆਨਾ ਵਾ, ਕੋਈ ਗੱਲ ਨਹੀਂ ਯਾਰ, ਛੋਟਾ ਵਾ, ਆਪੇ ਹੌਲੀ ਹੌਲੀ ਅਕਲ ਆ ਜਾਊਗੀ। ਹੁਣ ਨਾ ਆਊਗੀ ਤਾਂ ਹੁਣ ਬਾਹਰ ਜਾਣਾ ਹੀ ਆ, ਉੱਥੋਂ ਜੋ ਧੱਕੇ ਧੇੜੇ ਖਾ ਆਊਗਾ ਨਾ, ਫੇਰ ਪਤਾ ਲੱਗੂਗਾ ਵੀ ਪਰਿਵਾਰ ਕੀ ਹੁੰਦਾ ਤੇ ਵੱਡਾ ਭਰਾ ਕੀ ਹੁੰਦਾ ਵਾ।
ਹੋਰ ਪੁੱਤ ਕੀ ਹਾਲ ਆ? ਠੀਕ ਠਾਕ? ਹੋਰ ਸਭ ਠੀਕ ਠਾਕ? ਹਾਂਜੀ, ਠੀਕ ਠਾਕ, ਸਭ ਵਧੀਆ। ਸਮਨ ਕਿਸੇ ਦੇ ਘਰ ਗਈ ਇੱਧਰ ਲਾਗੇ ਚਾਚੇ ਆਪਣੇ ਦੇ। ਹਾਂ, ਮੁੰਡੇ ਨੂੰ ਨਾਲ ਲੈ ਗਈ, ਉਹ ਡਿਆ ਸੀ ਰੋਣ। ਉਹ ਤੇ ਪੁੱਤ ਮੈਂ ਤੇਰੀ ਗੱਲ ਮੰਨਦੀ ਆ, ਜੀ ਤੇ ਕਰਦਾ ਹੀ ਆਪਣੇ ਬੱਚਿਆਂ ਨੂੰ ਮਿਲਣ ਨੂੰ। ਬਥੇਰਾ ਮੈਂ ਸਮਨ ਨੂੰ ਸਮਝਾਉਣੀ ਆ ਪੁੱਤ, ਉਹ ਕਿਹੜਾ ਆਖੇ ਲੱਗਦੀ ਆ। ਹਾਂ ਹਾਂ, ਠੀਕ ਆ। ਚੱਲ ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਆਉਣੀ ਆ, ਸ਼ਹਿਰ ਆਉਣਾ ਵਾ ਕਿਸੇ ਦਿਨ, ਤੇ ਨਾਲ ਲੈ ਕੇ ਆਉਂਗੀ ਮੈਂ, ਤੇ ਕੋਈ ਨਹੀਂ ਫਿਰ ਮੈਂ ਮਿਲਾ ਜੂੰਗੀ ਜੇ ਬਹੁਤਾ ਜੀ ਕਰਨ ਦਿਆ ਤੇ। ਹਾਂ, ਚੱਲ ਠੀਕ ਆ, ਚੰਗਾ। ਇੱਦਾਂ ਕਰਦੀ ਆ, ਇਹਨਾਂ ਨੂੰ ਕਹਿੰਦੀ ਆ ਕਿ ਮੈਂ ਪਿੰਡ ਜਾਣਾ ਵਾ ਤੇ ਨਾਲੇ ਮੁੰਡੇ ਨੂੰ ਉੱਥੋਂ ਮਿਲਾ ਲਿਆਉਂਗੀ। ਮੈਂ ਕੀ ਕਹਿਣ ਡਈ ਹਾਂ?
ਹੂੰ।
ਮੈਂ ਕਿਹਾ ਮੈਂ ਪਿੰਡੋਂ ਨਾ ਹੋਵਾਂ।
ਕੀ ਕਰਨਾ ਪਿੰਡ?
ਉਦਾਂ ਮੇਰਾ ਜੀ ਬੜਾ ਕਰਨ ਡਿਆ ਸੀ ਮਿਲਣ ਨੂੰ।
ਉਹ ਰਹਿਣ ਦੇ, ਬੈਠੀ ਰਹਿ, ਉਹਨਾਂ ਨੇ ਫੇਰ ਤੈਨੂੰ ਕੋਈ ਸਲਾਹ ਉਹੋ ਜਿਹੀ ਦੇ ਦੇਣੀ ਆ।
ਨਹੀਂ ਕੋਈ ਵੀ ਸਲਾਹ ਦਿੰਦੇ, ਹੋਰ ਨਹੀਂ।
ਉਹ ਨਹੀਂ ਨਹੀਂ, ਕੀ ਕਰਨਾ, ਜ਼ਰੂਰੀ ਹੈ ਕੁਝ?
ਜ਼ਰੂਰੀ ਤੇ ਨਹੀਂ, ਉਦਾਂ ਮੇਰਾ ਜੀ ਕਰਨ ਡਿਆ ਮਿਲਣ ਨੂੰ, ਜ਼ਰੂਰੀ ਚਾਹੀਦਾ ਵਾ?
ਤੇ ਕੋਈ ਨਹੀਂ, ਅਸੀਂ ਵੀ ਤਿਆਰ ਹੋ ਜਾਂਦੇ ਆ, ਫਿਰ ਗੱਡੀ 'ਚ ਲੈ ਜਾਂਦੇ ਆ, ਸਾਰੇ ਚੱਲ ਜਾਂਦੇ ਆ।
ਨਹੀਂ ਨਹੀਂ, ਮੈਂ ਨਾਨੀ ਦੋਹਤੀ ਨੇ ਜਾਣਾ ਵਾ, ਮੈਂ ਛੋਟੇ ਨਾਲ ਲੈ ਜੰਨੀ ਆ।
ਓਏ ਉਹਨੂੰ ਕਿੱਥੇ ਬੱਸਾਂ 'ਚ ਤੂੰ ਹੀ ਫਿਰੇਂਗੀ ਤੂੰ?
ਕੋਈ ਗੱਲ ਨਹੀਂ, ਮੈਂ ਆਪਣੇ ਵੀਰ ਨੂੰ ਫੋਨ ਕਰ ਦੂੰ, ਅੱਗੋਂ ਦੀ ਆ ਕੇ ਲੈ ਜਾਣਗੇ।
ਤੇ ਅੱਗੋਂ ਲੈ ਜਾਊਗਾ, ਇੱਥੋਂ ਤੇ ਬੱਸੇ ਹੀ ਜਾਣਾ ਨਾ, ਕਿੱਥੇ ਨਿਆਣਾ ਐਵੇਂ ਬੱਸਾਂ 'ਚ ਧੱਕੇ ਖਾਊਗਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਮੈਨੂੰ ਨਾਲ ਖੜਦੇ ਕੀ ਹੋ ਚੱਲਿਆ, ਮੈਂ ਉੱਥੋਂ ਕੋਈ ਚੁੱਕ ਲਿਆਉਣਾ ਆ।
ਚੁੱਕਣ ਦੀ ਗੱਲ ਥੋੜੀ ਹੁੰਦੀ ਆ, ਕੋਈ ਸੌ ਦੁੱਖ ਸੁੱਖ ਹੁੰਦਾ ਆਪਣੇ ਮਾਂ ਪਿਓ ਨਾਲ ਕਿ ਇਹ ਥੋੜੀ ਗੱਲ।
ਹਾਂ, ਤੇ ਮੈਂ ਵੀ ਆਪਣੇ ਸਾਲੇ ਹਰਾਂ ਨਾਲ ਕਰ ਆਊਂ ਦੁੱਖ ਸੁੱਖ ਕੋਈ।
ਤੁਸੀਂ ਬਹਿ ਜਾਓ ਘਰੇ ਹੀ ਚੁੱਪ ਕਰਕੇ, ਮੈਂ ਨਹੀਂ ਖੜਨਾ ਤੁਹਾਨੂੰ ਨਾਲ।
ਕਿਉਂ ਭਈਆ?
ਵਜ੍ਹਾ ਇਹੋ ਹੀ ਵੀ ਉਦਣ ਆਏ ਤੇ ਕਿੰਨੀ ਬੇਇੱਜ਼ਤੀ ਕੀਤੀ ਉਹਨਾਂ ਦੀ।
ਉਹਨਾਂ ਦੇ ਕੰਮ ਹੀ ਇਹੋ ਜਿਹੇ ਆ ਬੇਇੱਜ਼ਤੀ ਵਾਲੇ।
ਤੇ ਹੁਣ ਤੁਹਾਡੇ ਇਰਾਦੇ 'ਚ ਫੇਰ ਇਹੋ ਗੱਲ ਹੋਣੀ ਆ ਵੀ ਹੁਣ ਮੈਂ ਫੇਰ ਜਾਊਂਗਾ, ਹੁਣ ਫੇਰ ਮੈਨੂੰ ਗੱਲਾਂ ਦਾ ਮੌਕਾ ਮਿਲ ਜਾਣਾ ਵਾ, ਹੁਣ ਫੇਰ ਜਾ ਕੇ ਉਹਨਾਂ ਦੀ ਬੇਇੱਜ਼ਤੀ ਕਰੂ, ਜਿਹੜੀਆਂ ਕੋਈ ਗੱਲਾਂ ਰਹਿ ਗਈਆਂ ਕਰਨ ਵਾਲੀਆਂ।
ਅੱਛਾ, ਮੈਂ ਉਹਨਾਂ ਦੀ ਬਸ ਬੇਇੱਜ਼ਤੀ ਕਰਦਾ, ਹੋਰ ਨਹੀਂ ਉਹਨਾਂ ਨੂੰ ਮੈਂ ਕੋਈ ਕਹਿੰਦਾ।
ਆਹ ਚੱਲ ਹੁਣ ਲੇਟ ਹੋ ਜਾਣਾ ਵਾ।
ਜਦੋਂ ਕਿਤੇ ਕਿਸੇ ਚੀਜ਼ ਦੀ ਲੋੜ ਹੋਏ ਉਦੋਂ ਮੈਂ ਯਾਦ ਆ ਜਾਣਾ ਆ, ਤੇ ਹੁਣ ਮੈਂ ਬੇਇੱਜ਼ਤੀ ਕਰਦਾ ਆ।
ਮੈਂ ਸਕੂਟਰੀ ਤੇ ਚੱਲ ਜਾਂਦੀ ਹਾਂ।
ਵੇਖ ਲੈ, ਤੜਵਾਉਣੀ ਲੱਤ ਬਾਂਹ ਤੜਵਾ ਲਾ, ਮੁੰਡੇ ਨੂੰ ਤੇ ਰਹਿਣ ਦੇ, ਮੈਂ ਕਹਿਣ ਡਿਆ।
ਨਹੀਂ, ਮੁੰਡੇ ਨੂੰ ਨਾਲ ਖੜਨਾ ਮੈਂ, ਦੋਵੇਂ ਨਾਨੀ ਦੋਤਾ ਜਾਂਦੇ।
ਉਹਦੀ ਮਾਂ ਨੂੰ ਪੁੱਛ ਲਿਆ ਮੈਂ ਖੜਨਾ?
ਕੋਈ ਨਹੀਂ, ਮੈਂ ਸਮਣ ਨਾਲ ਵੀ ਗੱਲ ਕਰ ਲੈਂਦੀ ਆ, ਉਹਨੇ ਮੈਨੂੰ ਕੀ ਕਹਿਣਾ ਵਾ।
ਤੇ ਜੇ ਤੂੰ ਸਕੂਟਰੀ ਤੇ ਜਾਣਾ ਆ ਤੇ ਦੋਵੇਂ ਚੱਲ ਜਾ, ਮਾਵਾਂ ਧੀਆਂ ਚੱਲ ਜਾ, ਮੈਨੂੰ ਨਾ ਖੜੋ, ਨਹੀਂ ਖੜਨਾ ਤੇ।
ਨਹੀਂ, ਮੈਂ ਖੜਨਾ ਹੀ ਮੁੰਡੇ ਨੂੰ, ਅਸੀਂ ਜਾਣਾ ਹੀ ਦੋਵਾਂ ਨੇ ਆ, ਸਮਣ ਨੂੰ ਮੈਂ ਕਿੱਥੇ ਖੜਨਾ, ਘਰ ਰਹਿੰਦੀ ਆ ਆਪੇ ਸਮਣ।
ਚੱਲ ਠੀਕ ਆ ਫਿਰ, ਜਾਣਾ ਤੇ ਚੱਲ ਜਾ, ਫਿਰ ਸ਼ਾਮ ਨੂੰ ਟਾਈਮ ਸਿਰ ਮੁੜ ਆਈਂ, ਤੈਨੂੰ ਪਤਾ ਫਿਰ ਧਾਰਾਂ ਧੂਰਾਂ ਵੀ ਕੱਢਣੀਆਂ ਹੁੰਦੀਆਂ।
ਚਲੋ ਕੋਈ ਗੱਲ ਨਹੀਂ, ਵੇਖ ਲੂੰਗੀ ਜੋ ਹਿਸਾਬ ਕਿਤਾਬ ਲੱਗੂਗਾ।
ਨਹੀਂ, ਹਿਸਾਬ ਕਿਤਾਬ ਕੀ ਰੱਖਣਾ, ਬਾਅਦ 'ਚ ਤੂੰ ਕਹਿ ਦੇ ਨਹੀਂ ਮੈਨੂੰ ਫੋਨ ਕਰਕੇ ਢਿੱਲਾ ਜਿਹਾ ਮੂੰਹ ਕਰਕੇ ਉਹਨਾਂ ਰੱਖ ਲਿਆ ਮੈਨੂੰ, ਤੇ ਇੱਥੇ ਘਰ ਦਾ ਕਿਹਨੇ ਵੇਖਣਾ, ਕੁੜੀ ਨੂੰ ਤਾਂ ਆਉਂਦੀਆਂ ਨਹੀਂ ਧਾਰਾਂ ਕੱਢਣੀਆਂ ਵੀ।
ਤੇ ਕੁੜੀ ਨੂੰ ਸਿਖਾ ਦਿਓ ਕਿ ਧਾਰਾਂ ਕੱਢਣੀਆਂ, ਕੰਮ ਸਾਰੇ ਸਿੱਖਣੇ ਚਾਹੀਦੇ ਆ ਧੀਆਂ ਪੁੱਤਾਂ ਨੂੰ।
ਉਹ ਕੋਈ ਨਹੀਂ, ਉਹਨੇ ਕੀ ਕਰਨਾ ਕੰਮ, ਜਾਊਗੀ ਨਾ ਕਿਤੇ, ਮੈਂ ਨਾਲ ਨੌਕਰ ਭੇਜ ਦੂੰਗਾ ਉਹਦੇ।
ਕੋਈ ਗੱਲ ਨਹੀਂ ਆ, ਟਾਈਮ ਲੱਗ ਹੀ ਜਾਂਦਾ ਜਿੱਥੇ ਜਾਈਦਾ। ਜੇ ਨਿਆਣਾ ਖੇਡੇ ਲੱਗ ਗਿਆ ਉੱਥੇ, ਜੇ ਜੀ ਲੱਗ ਗਿਆ ਤੇ ਫਿਰ ਇਹ ਆ ਕਿ ਫਿਰ ਰਾਤ ਲੱਗ ਜਾਣੀ ਆ, ਕੋਈ ਉਹ ਗੱਲ ਨਹੀਂ ਹੈਗੀ।
ਚੱਲ ਵੇਖ ਲੈ, ਮਰਜ਼ੀ ਤੇਰੀ, ਜੋ ਕਰਨਾ ਕਰ ਲਾ ਫਿਰ।
ਚੱਲ ਠੀਕ ਹੈ, ਜਦੋਂ ਆਉਣਾ ਹੈਗਾ ਫਿਰ ਦੱਸ ਦਿਓ। ਹਾਂ, ਕੋਈ ਗੱਲ ਨਹੀਂ, ਘਰੇ ਹੀ ਆ। ਠੀਕ ਹੈ, ਠੀਕ, ਚੰਗਾ। ਲਓ।
ਕਿਹਦਾ ਫੋਨ ਆ ਪਿੰਦਰ?
ਭੈਣ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦੇ?
ਕਹਿਣ ਡੇ ਸੀ ਕਿ ਆਉਣ ਦਾ ਇਰਾਦਾ ਏ।
ਅੱਛਾ।
ਤੇ ਮੈਂ ਵੀ ਆ ਜਾਓ, ਕੋਈ ਗੱਲ ਨਹੀਂ, ਘਰੇ ਹੀ ਆ।
ਤੇ ਕਹੋ ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ, ਤੁਹਾਡਾ ਆਪਣਾ ਘਰ, ਜਦੋਂ ਮਰਜ਼ੀ ਆਓ।
ਪੁੱਛਣ ਤਾਂ ਡੇ ਸੀ ਕਿ ਤੁਸੀਂ ਘਰੇ ਹੀ ਆਂਦੇ ਸੀ ਵੀ ਮੈਂ ਇਕੱਲੇ ਆਉਣਾ ਏ।
ਅੱਛਾ ਅੱਛਾ, ਠੀਕ ਆ।
ਤੇ ਮੈਂ ਕਿਹਾ ਕੋਈ ਨਹੀਂ, ਆ ਜਾਇਓ। ਹੁਣ ਪਤਾ ਨਹੀਂ ਅੱਜ ਆਉਂਦੇ ਆ ਕਿ ਜਾਂ ਕੱਲ ਆਉਂਦੇ ਆ।
ਠੀਕ ਆ। ਪਿੰਦਰ, ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਕਰੋ।
ਵੇਖ ਲਓ, ਤੁਸੀਂ ਹੁਣ ਘਰ ਦਾ ਕੰਮ ਕਰਦੇ ਹੋ ਤੇ ਸਾਰੇ ਜਣੇ ਕਿੰਨੇ ਖੁਸ਼ ਆ, ਮੰਮੀ ਵੀ ਕਿੰਨੀ ਖੁਸ਼ ਆ। ਤੁਹਾਨੂੰ ਕੋਈ ਕੁਝ ਕਹਿੰਦਾ ਵੀ ਨਹੀਂ ਨਾ ਹੁਣ, ਤੇ ਨਾ ਹੀ ਹੁਣ ਮੈਨੂੰ ਕੋਈ ਕੁਝ ਕਹਿੰਦਾ ਵਾ। ਤੇ ਵੇਖ ਲਓ, ਰਲ ਮਿਲ ਕੇ ਕੰਮ ਕਰਦੇ ਹੋ ਤੇ ਕਿੰਨੀ ਜਲਦੀ ਨਿਬੜ ਜਾਂਦਾ ਵਾ।
ਇਹ ਤੇ ਵੈਸੇ ਤੇਰੇ ਵਾਲੀ ਗੱਲ ਸਹੀ ਏ। ਮੈਂ ਵੀ ਨਾ ਜਾਣ ਕੇ ਨਹੀਂ ਕਰਦਾ ਹੁੰਦਾ। ਅੱਜ ਜਿੱਦਣ ਤੂੰ ਕਿਹਾ ਸੀ ਨਾ, ਚੱਲ ਪਹਿਲਾਂ ਮੈਂ ਜਾ ਕੇ ਤੇ ਲਵ ਨਾਲ ਲੱਗਾ ਲੜਨ, ਉਹਨੇ ਫਿਰ ਮੈਨੂੰ ਇੱਕ ਗੱਲ ਕਹੀ ਤੇ ਮੈਂ ਵੀ ਵਾਕਿਆ ਹੈ ਤੇ ਸਹੀ ਏ। ਫਿਰ ਮੈਂ ਉੱਥੋਂ ਚੁੱਪ ਹੋ ਗਿਆ ਤੇ ਚੱਲ ਜਿੱਦਾਂ ਹੁਣ ਆਂਦਾ ਤੇ ਮੈਂ ਕਰੀ ਜਾਂਦਾ ਆ।
ਵੇਖਿਆ, ਤੁਸੀਂ ਉਦਣ ਚੁੱਪ ਕਰ ਗਏ ਹੋ ਤੇ ਚੰਗਾ ਹੋ ਗਿਆ ਨਾ। ਮੈਂ ਤੇ ਆਪ ਪਹਿਲਾਂ ਸੋਚਣ ਡਈ ਸੀ ਮੈਂ ਗਲਤੀ ਕਰ ਲਈ ਇਹਨਾਂ ਨੂੰ ਦੱਸ ਕੇ, ਇਹਨਾਂ ਨੇ ਜਾ ਕੇ ਤੇ ਲੜਨ ਲੱਗ ਪੈਣਾ ਭਾਜੀ ਦੇ ਨਾਲ।
ਵੈਸੇ ਨਾ ਪਹਿਲਾਂ ਤੇ ਮੈਂ ਚੱਲਿਆ ਹਾਂ ਭਾਬੀ ਵੱਲ ਹੀ, ਫਿਰ ਮੈਂ ਸੋਚਿਆ ਵੀ ਨਹੀਂ, ਲਵ ਨਾਲ ਕਰਦਾ ਗੱਲ। ਆਪਣੇ ਵੱਲੋਂ ਗਿਆ ਤੇ ਬੜਾ ਗੁੱਸੇ 'ਚ, ਪਰ ਫਿਰ ਮੈਂ ਵੀ ਮਨਾ ਛੱਡ ਪਰਾਂ।
ਤੇ ਹੋਰ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ, ਲੜਾਈ ਜਿੰਨੀ ਮਰਜ਼ੀ ਵਧਾਈ ਜਾਓ। ਤੇ ਪਿੰਦਰ
ਹੁਣ ਇੰਨੇ 'ਚ ਇਹ ਆ ਵੀ ਮੰਮੀ ਵਾਕਈ ਬੜੇ ਖੁਸ਼ ਨੇ।
ਤੇ
ਨਹੀਂ ਤੇ ਸਾਡੀ ਐਵੇਂ ਨਿੱਕੀ ਨਿੱਕੀ ਗੱਲ ਤੋਂ ਲੜਾਈ ਹੁੰਦੀ ਰਹਿੰਦੀ ਹੁੰਦੀ ਸੀ, ਤੂੰ ਮੋਟਰ ਨਹੀਂ ਚਲਾ ਕੇ ਆਇਆ, ਤੂੰ ਡੰਗਰਾਂ ਨੂੰ ਪੱਠੇ ਨਹੀਂ ਪਾਏ। ਐਦਾਂ ਦੋਵੇਂ ਜਣੇ ਕੰਮ ਕਰਨੇ ਤੇ ਚੱਲ ਵਧੀਆ ਸਗੋਂ।
ਤੇ ਨਾਲੇ ਆਉਂਦਾ ਵੀ ਕਿੰਨਾ ਕੁ ਵੰਡੇ, ਥੋੜਾ ਬਹੁਤਾ ਕੰਮ ਹੁੰਦਾ ਵਾ ਜਦੋਂ ਰਲ ਮਿਲ ਕੇ ਕਰ ਲਈਏ। ਤੇ ਨਾਲੇ ਮਾਂ ਪਿਓ ਨੂੰ ਇਹ ਤੋਂ ਵੱਡੀ ਖੁਸ਼ੀ ਕੋਈ ਨਹੀਂ ਮਿਲਦੀ ਜਿਨ੍ਹਾਂ ਦੇ ਬੱਚੇ ਰਲ ਮਿਲ ਕੇ ਰਹਿਣ।
ਸਹੀ ਗੱਲ ਆ। ਉੱਦਾਂ ਵੀ ਸਾਰੇ ਸ਼ੌਂਕ ਪੂਰੇ ਕੀਤੇ ਲਵ ਨੇ ਮੇਰੇ, ਤੇ ਮੈਂ ਐਵੇਂ ਅੱਗੋਂ ਬੋਲਣ ਡਿਆ ਪਿਆ ਉਹਦੇ ਸਗੋਂ।
ਤੇ ਇੱਕ ਪਿੰਦਰ ਹੋਰ ਕੰਮ ਕਰੋ ਹਾਂ, ਇੱਕ ਗੱਲ ਮੇਰੀ ਹੋਰ ਮੰਨ ਲਓ।
ਦੱਸ ਦੇ ਕਿਹੜੀ?
ਉਦੋਂ ਤੁਸੀਂ ਭਾਜੀ ਦੇ ਪੈਸੇ ਕੱਢੇ ਸੀ ਨਾ।
ਨਵਦੀਪ, ਫੇਰ ਤੂੰ ਕਿਹੋ ਜਿਹੀਆਂ ਡੈ ਪਈ ਆਂ ਗੱਲਾਂ ਕਰਨ?
ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਉਹ ਵਾਲੀ ਗੱਲ ਨਾ ਕਰੀਂ।
ਚੱਲ ਕੋਈ ਗੱਲ ਨਹੀਂ, ਮੈਂ ਨਹੀਂ ਗੱਲ ਕਰਦੀ, ਪਰ ਪਿੰਦਰ ਇਦਾਂ ਨਾ ਚੰਗੇ ਨਹੀਂ ਲੱਗੀਦਾ। ਧੀਆਂ ਨੂੰ ਦੇਈਦਾ ਵਾ, ਧੀਆਂ ਦਾ ਖਾਈਦਾ ਨਹੀਂ ਆ।
ਤੇਰੇ ਹੁਣ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੂੰ ਕਹੀਏ ਵੀ ਪੈਸੇ ਅਸੀਂ ਕੱਢੇ ਸੀ, ਹੁਣ ਕਹਿ ਕੇ ਬੇਇੱਜ਼ਤੀ ਕਰਵਾਈਏ ਆਪਣੀ।
ਇਹਦੇ 'ਚ ਬੇਇੱਜ਼ਤੀ ਕਰਾਉਣ ਵਾਲੀ ਕਿਹੜੀ ਗੱਲ ਆ? ਜੇ ਤਰੀਕੇ ਨਾਲ ਬੰਦਾ ਪੈਸੇ ਲੈ ਸਕਦਾ ਵਾ ਨਾ, ਤੇ ਉਸੇ ਤਰੀਕੇ ਨਾਲ ਆਪਾਂ ਦੇ ਵੀ ਸਕਦੇ ਆ। ਜ਼ਰੂਰੀ ਨਹੀਂ ਤੁਸੀਂ ਕਹਿਣਾ ਵੀ ਅਸੀਂ ਕੱਢੇ ਸੀ।
ਤੇ ਕਿੱਦਾਂ ਦੇਵਾਂਗੇ ਪੈਸੇ? ਉਹਨਾਂ ਕਹਿਣਾ ਵੀ ਕਾਹਦੇ ਨੇ ਇਹ?
ਤੁਸੀਂ ਉੱਦਾਂ ਕਿਹੋ ਹਾਂ ਵੀ ਆਹ ਤੁਹਾਡੇ ਜਿਹੜੇ ਪੈਸੇ ਅਸੀਂ ਵਰਤੇ ਸੀ ਉਹ ਵਾਲੇ, ਤੇ ਆਹ ਭਾਜੀ ਜਿਹੜਾ ਨਾਂ ਲਾਉਂਦੇ ਰਹਿੰਦੇ ਵੀ ਹਾਂ ਉਹਨਾਂ ਨੇ ਪੈਸੇ ਕੱਢੇ, ਉਹਨਾਂ ਨੇ ਕੱਢੇ ਆ, ਤੇ ਨਾਲੇ ਤੁਹਾਡਾ ਹੱਥ ਉੱਤੋਂ ਦੀ ਹੋ ਜਾਊਗਾ ਤੇ ਉਹਨਾਂ ਦੇ ਪੈਸੇ ਉਹਨਾਂ ਨੂੰ ਵਾਪਸ ਵੀ ਕਰ ਦਿਓ। ਪਿੰਦਰ, ਇੱਦਾਂ ਪੂਰੀਆਂ ਨਹੀਂ ਪੈਂਦੀਆਂ ਹੁੰਦੀਆਂ।
ਇਹ ਯਾਰ ਇਸ ਤਰ੍ਹਾਂ ਨਹੀਂ ਹੋ ਸਕਦਾ। ਉਹਨਾਂ ਕਹਿਣਾ ਵੀ ਐਡੇ ਦਾਨੀ ਨੇ ਜਿਹੜੇ ਵਾਧੂ ਦੇਣ ਡਏ ਨੇ।
ਯਾਰ ਕਿਸੇ ਤਰੀਕੇ ਨਾਲ ਗੱਲ ਕਰਕੇ ਵੇਖ ਲਿਓ ਹਾਂ।
ਚੱਲ ਇਦਾਂ ਕਰਦਾ ਵਾਂ, ਮੈਂ ਲਵ ਨਾਲ ਕਰਦਾ ਗੱਲ, ਉਹਨੂੰ ਆਨਾ ਵੀ ਦੱਸ ਵੀ ਕਿੱਦਾਂ ਦਈਏ ਪੈਸੇ।
ਚਲੋ ਕਰਕੇ ਵੇਖ ਲਓ ਗੱਲ, ਕਿਉਂਕਿ ਮਹਾਰਾਜ ਨੇ ਸਾਨੂੰ ਸਾਰੀਆਂ ਚੀਜ਼ਾਂ ਦਿੱਤੀਆਂ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਸਾਡੇ ਘਰ ਵਿੱਚ, ਤੇ ਇਦਾਂ ਕੀਤਿਆਂ ਜ਼ਿਆਦਾ ਪੂਰੀਆਂ ਪੈਣੀਆਂ ਵਾ।
ਆਹੋ ਹੈ ਤੇ ਸਹੀ ਹੈ। ਚੱਲ ਮੈਂ ਕੋਈ ਨਹੀਂ ਕਰਦਾ ਆ, ਅੱਜ ਸ਼ਾਮਾਂ ਨੂੰ ਪੈਸੇ ਮਿਲਣੇ ਵੀ ਆ, ਅਸੀਂ ਲੈਣੇ ਸੀ ਕਿਸੇ ਕੋਲੋਂ, ਤੇ ਜੇ ਭੈਣ ਆਵੇਗੀ ਤੇ ਆਪਾਂ ਉਹਨੂੰ ਦੇ ਹੀ ਦੇਵਾਂਗੇ ਹਨਾ।
ਹਾਂਜੀ ਆਹੋ, ਦੇ ਦਿਓ। ਤੇ ਨਾਲੇ ਦੀਦੀ ਨੂੰ ਵੀ ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ ਤੁਹਾਡੇ ਕਰਕੇ।
ਚੱਲ ਮੈਂ ਕਰਦਾ ਫਿਰ ਲਵ ਨਾਲ ਗੱਲ। ਓਏ ਉਹ ਤੇ ਭਾਜੀ ਦੀ ਆਦਤ ਹੀ ਏ।
ਨਾਲੇ ਤੁਹਾਨੂੰ ਪਤਾ ਉੱਦਾਂ ਵੀ ਕਿੰਨੇ ਦੁਖੀ ਨੇ ਉਹ ਸਮਣ ਵੱਲੋਂ ਵੀ, ਤੇ ਫਿਰ ਜੇ ਤੁਹਾਡੇ ਵੱਲੋਂ ਵੀ ਭਾਜੀ ਇਦਾਂ ਗੱਲਾਂ ਕਰਨ ਤੇ ਫਿਰ ਦੀਦੀ ਨੂੰ ਕਿੰਨਾ ਦੁੱਖ ਲੱਗਦਾ ਹੋਣਾ ਵਾ।
ਹੈਗਾ ਤਾਂ ਸਹੀ, ਕੋਈ ਨਹੀਂ ਸੰਭਣ ਵਾਲੀ ਗੱਲ ਜਿਹੜੀ ਹੈ ਨਾ, ਉਹਦਾ ਹੱਲ ਹੋ ਜਾਣਾ ਵਾ, ਉਹਨਾਂ ਨਾਲ ਚੱਲਣ ਡਈ ਹੈ ਗੱਲ।
ਚਲੋ ਮੈਂ ਤੇ ਕਹਿੰਦੀ ਵਾਹਿਗੁਰੂ ਸਗੋਂ ਠੀਕ ਕਰ ਦੇ ਨਾ, ਤੇ ਇਹਦੇ ਨਾਲ ਦੀ ਰੀਸ ਨਹੀਂ ਆ।
ਹਾਂ ਚੱਲ ਤੂੰ ਕਰ ਲੈ ਕੰਮ, ਕੋਈ ਨਹੀਂ।
ਠੀਕ ਆ।
ਗੁਰਲੀਨ, ਆਹ ਕਲਰ ਕਿੱਡਾ ਵਧੀਆ ਹੈ ਨਾ।
ਲਵ, ਮੇਰੀ ਗੱਲ ਸੁਣੀ। ਹਾਂ।
ਇੱਥੇ ਦੱਸ ਦੇ ਪਿੰਦਰ।
ਉਹ ਨਹੀਂ, ਉਹ ਪਰਦੇ ਵਾਲੀ ਏ ਆ ਬਾਹਰ ਆਈ।
ਏਡੀ ਕਿਹੜੀ ਪਰਦੇ ਵਾਲੀ ਗੱਲ ਆ, ਤੂੰ ਦੱਸ ਦੇ ਆ ਇੱਥੇ। ਮੈਂ ਇੱਥੇ ਕਿਹੜਾ ਹੋਰ ਕੋਈ ਆ, ਮੈਂ ਹੀ ਆ।
ਉਹ ਹੈਗੀ ਹੱਡੀ ਭਾਬੀ ਦੋਵਾਂ ਵੀਰਾਂ ਦੀ ਆਈ।
ਆਹੋ।
ਉਹ ਗੁਰਲੀਨ, ਇੱਕ ਮਿੰਟ।
ਕੋਈ ਹੋਣਾ ਕੰਮ ਜਿਹੜਾ ਹੁਣ ਭਰਾ ਚੇਤੇ ਆ ਗਿਆ ਤੇ ਇਹਨਾਂ ਨੇ ਵੀ ਉਹਦੀਆਂ ਗੱਲਾਂ ਵਿੱਚ ਆ ਜਾਣਾ, ਉਹ ਗੱਲ ਆ।
ਪਿੰਦਰ, ਦੱਸ ਦੇ ਇੱਥੇ ਹੁਣ ਕਿੱਥੇ ਲਈ ਜਾਣ ਡਿਆ?
ਉਹ ਦੱਸਣਾ ਆ, ਉਹ ਮੈਂ ਉੱਥੇ ਭਾਬੀ ਦੇ ਸਾਹਮਣੇ ਤਾਂ ਨਹੀਂ ਗੱਲ ਸ਼ੁਰੂ ਕੀਤੀ, ਮੈਂ ਨਾ ਵੀ ਉਹਨਾਂ ਕਹਿਣਾ ਪਹਿਲਾਂ ਕੰਮ ਕਰ ਲੈਂਦੇ ਨੇ ਤੇ ਹੁਣ ਡਿਆ ਉਹਨੂੰ ਪੁੱਛਣ ਵੀ ਕੀ ਕਰੀਏ।
ਹੂੰ। ਅੱਛਾ।
ਗੱਲ ਪਤਾ ਕੀ ਏ
ਹੂੰ।
ਯਾਰ, ਆਪਾਂ ਭਾਜੀ ਦੇ ਪੈਸੇ ਨਹੀਂ ਜਿਹੜੇ ਕੱਢੇ, ਚੱਲ ਕੱਢੇ ਤੇ ਮੈਂ ਹੋਈ ਉਹਨਾਂ ਆਪੇ ਹੀ ਦਿੱਤੇ ਸੀ, ਤੇ ਮੇਰਾ ਇਰਾਦਾ ਹੈ ਵੀ ਉਹਨਾਂ ਨੂੰ ਵਾਪਸ ਕਰ ਦਈਏ।
ਹੂੰ। ਇਹ ਤੇ ਚੰਗੀ ਗੱਲ ਆ, ਤੇਰੇ ਦਿਮਾਗ 'ਚ ਗੱਲ ਆ ਗਈ ਆ, ਕਿਉਂਕਿ ਉਹ ਹੈ ਹੀ ਕੰਮ ਮਾੜਾ ਸੀ। ਪਰ ਇਹ ਆ ਵੀ ਹੁਣ ਹੋ ਗਿਆ ਤੇ ਮੇਰੇ ਹਿਸਾਬ ਨਾਲ ਤਾਂ ਤੂੰ ਖਰਚ ਵੀ ਲਏ ਹੋਣੇ, ਹੁਣ ਮੋੜਾਂਗੇ ਕਿੱਥੋਂ?
ਮੋੜਨੇ ਕਿੱਥੋਂ ਆ, ਸ਼ਾਮਾਂ ਨੂੰ ਮਿਲ ਹੀ ਜਾਣੇ ਆ ਤੇ ਉਹਨਾਂ ਚੋਂ ਦੇ ਦਾਂਗੇ।
ਉਹ ਮੇਰੀ ਗੱਲ ਸੁਣ ਲਾ, ਉਹਨਾਂ ਪੈਸਿਆਂ ਤੇ ਨਾ ਧਿਆਨ ਰੱਖੀ ਹੈਗਾ, ਜਿਨ੍ਹਾਂ ਦੇ ਲਾਉਣੇ ਉਹਨਾਂ ਦਾ ਨਹੀਂ ਤੈਨੂੰ ਖਿਆਲ। ਉਹ ਜਿਹੜਾ ਸੁਰਿੰਦਰ ਨੂੰ ਲਾਰਾ ਲਾਇਆ ਹੀ ਉਹ ਸ਼ਾਮ ਦਾ, ਤੇ ਸ਼ਾਮ ਆਊਗਾ ਤੇ ਫਿਰ ਅੰਦਰ ਵੜ ਜੀ।
ਚੱਲ ਯਾਰ, ਉਹਨੂੰ ਦਿਹਾੜੀ ਖਿਲਾਰ ਲਾਂਗੇ।
ਉਹ ਮੇਰੇ ਕੋ ਨਹੀਂ ਭਰਾਵਾ ਇਹ ਕੰਮ ਹੋਣੇ, ਆਵੇ ਹੱਥ ਜੋੜੇ, ਬੇਇੱਜ਼ਤੀ ਕਰਾਵਾਂ ਜਣੇ ਖਣੇ ਕੋ। ਜਿਹਦੇ ਪੈਸੇ ਅੱਜ ਕਿਹਾ ਨਾ ਵੀ ਦੇਣੇ ਆ, ਉਹਨਾਂ ਦੋ ਬੰਦਿਆਂ ਨੂੰ ਦੇਣੇ ਆ। ਅਗਲੇ ਬਰੂਹਾਂ ਵੱਢਦੇ ਆ। ਆਹ ਸੱਥ 'ਚ ਵੀ ਖਲੋਈਏ ਤੇ ਅਗਲੇ ਆਣ ਕੇ ਹੌਲੀ ਜਿਹੀ ਪਰੇ ਸਾਈਡ ਤੇ ਖੜਦੇ ਆ, ਤੇ ਏਡਾ ਕੋਈ ਨਿਆਣਾ ਨਹੀਂ ਹੁੰਦਾ, ਜਾਣਦਾ ਵਾ ਵੀ ਕਿਹੜੀ ਗੱਲੋਂ ਉਹਨੂੰ ਸਾਈਡ ਤੇ ਖੜਿਆ ਵਾ।
ਤੇ ਇਹਨਾਂ ਪੈਸਿਆਂ ਚੋਂ ਤੂੰ ਭਾਜੀ ਹੁਣਾਂ ਨੂੰ ਵੀ ਆਹਨਾ ਹੈ ਦੇਣੇ ਆ।
ਆਹੋ, ਤੇ ਉਹ ਤੇ ਦੇਣੇ ਹੀ ਆ।
ਤੇ ਜੇ ਉਹ ਵੀ ਦੇ ਛੱਡਾਂਗੇ ਤੇ ਫਿਰ ਕੀ ਏ?
ਉਹ ਮੇਰੀ ਗੱਲ ਸੁਣ ਪਿੰਦਰ, ਮੈਂ ਤੇਰੀ ਗੱਲ ਨਾਲ ਸਹਿਮਤ ਹੋ ਜਾਨਾ ਵਾਂ। ਚੱਲ ਠੀਕ ਆ, ਤੇਰੀ ਮੰਨ ਲੈਨੇ, ਉਹਨਾਂ ਦੇ ਉਹ ਵੀ ਦੇ ਦਿੰਨੇ ਆ, ਪਰ ਉਦੋਂ ਤੇ ਤੂੰ ਪੈਸੇ ਲੈ ਕੇ ਝੱਟ ਨੱਠ ਗਿਆ, ਮੇਰੀ ਇੱਕ ਨਹੀਂ ਸੁਣ ਡਿਆ। ਤੇ ਤੂੰ ਏਦਾਂ ਕਰ, ਮੇਰੀ ਉਹ ਤਲੀ ਤੇ ਧਰ ਤੇ ਮੈਂ ਸ਼ਾਮ ਨੂੰ ਉਹ ਵੀ ਨਾਲ ਫੜਾ ਦਿੰਦਾ ਵਾਂ।
ਯਾਰ, ਉਹ ਤੇ ਗਲਤੀ ਹੈਗੀ ਮੇਰੇ ਕੋਲ ਜਿਹੜੇ ਵਰਤ ਬੈਠਾ ਆ, ਉਦੋਂ ਮੈਂ ਇੰਨੀ ਗੱਲ ਸੋਚੀ ਨਾ। ਹੁਣ ਸਾਡੇ ਕਰਕੇ ਲਵ ਭੈਣ ਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ ਉੱਥੇ।
ਹਜੇ ਤੇ ਗਾਂਹ ਗਾਂਹ ਜਾ ਲੈਣ ਦੇ, ਹੁਣ ਨਹੀਂ, ਬੁੱਢੇ ਬਾਰੇ ਤੱਕ ਸੁਣਨੀਆਂ ਪੈਣੀਆਂ ਨੇ ਵੀ ਤੇਰੇ ਭਰਾ ਕੁਝ ਕਰਦੇ ਰਹੇ, ਠੱਗ ਚੋਰ ਆ ਉਹ ਤੇ।
ਚੱਲ ਯਾਰ, ਇੰਨੀ ਕੁ ਮੇਰੀ ਮੰਨ ਲਾ, ਮੈਂ ਵੀ ਤੇ ਤੇਰੀ ਮੰਨੀ ਆ ਨਾ, ਹੁਣ ਤੇਰੇ ਨਾਲ ਕਿੰਨਾ ਕੰਮ ਕੁੰਮ ਕਰਾਉਣਾ ਵਾ।
ਉਹ ਪਿੰਦਰ, ਤੂੰ ਗੱਲ ਕਿਉਂ ਨਹੀਂ ਸਮਝਦਾ? ਮੈਂ ਤੇਰੀ ਗੱਲ ਮੰਨਣਾ ਯਾਰ, ਪਰ ਗੱਲ ਇਹ ਆ ਵੀ ਪੈਸਿਆਂ ਦਾ ਮਸਲਾ ਵਾ, ਜਿੱਥੇ ਹੁਣ 1000 ਵਰਤਿਆ ਗਿਆ ਵਾ, ਉਹ ਪੂਰਾ ਕਿੱਦਾਂ ਕਰ ਦਾਂਗੇ ਯਾਰ? ਹੁਣ ਐਡੀਆਂ ਤਾਂ ਆਪਾਂ ਫਰਮਾਂ ਨਹੀਂ ਆ ਵੀ ਸਾਨੂੰ ਕੋਈ ਬਾਹਰੋਂ ਪੈਸੇ ਡਿੱਗਣ ਡੇ ਆ ਵੀ ਘਾਟੇ ਵਾਧੇ ਇੱਧਰ ਪੂਰੇ ਕਰ ਲਈਏ। ਮਸਾਂ ਤੇ ਡੰਗ ਟਪਾਉਣ ਡੇ ਤੇਰੇ ਸਾਹਮਣੇ।
ਚੱਲ ਫਿਰ ਕੋਈ ਗੱਲ ਨਹੀਂ, ਮੈਂ ਤੇ ਨਾ ਚੱਲ ਤੇਰੇ ਨਾਲ ਕਰਦਾ ਗੱਲ ਤੇ ਤੂੰ ਕੋਈ ਹੱਲ ਕੱਢੇਗਾ। ਇਸੇ ਕਰਕੇ ਮੈਂ ਉੱਥੇ ਗੱਲ ਨਹੀਂ ਸ਼ੁਰੂ ਕੀਤੀ ਭਾਬੀ ਲਾਗੇ।
ਭਰਾਵਾ ਕਰੀਂ ਨਾ ਹੈਗਾ, ਕਿਉਂਕਿ ਅੱਗੇ ਮੈਨੂੰ ਪਤਾ ਜਿੱਦਾਂ ਮੈਂ ਟਾਈਮ ਕੱਢਣ ਡਿਆ ਵਾਂ, ਤੇ ਨਾਲੇ ਜੋ ਹੋ ਗਿਆ ਨਾ ਉਹਨੂੰ ਪਾ ਮਿੱਟੀ, ਤੇ ਗਾਂਹ ਵਾਸਤੇ ਜਿਹੜੀ ਤੇਰੇ ਚ ਇਮਾਨਦਾਰੀ ਆ ਹੀ ਗਈ ਹੈ ਨਾ, ਤੇ ਇਹ ਚੀਜ਼ ਨੂੰ ਆਪਾਂ ਲੈ ਕੇ ਤੁਰੀਏ। ਉਹ ਨਾ ਹੋਵੇ ਵੀ ਦੋਵੇਂ ਭਰਾ ਕਿਹੜੇ ਰਾਹ ਤੇ ਤੁਰ ਪਏ ਆ, ਚੰਗੇ ਨਹੀਂ ਲੱਗਦੇ ਇਹ ਕੰਮ।
ਚੱਲ ਠੀਕ ਆ, ਕੋਈ ਨਹੀਂ।
ਨਵ ਵੱਲ ਵੇਖ, ਇੱਧਰ ਝਾੜੂ ਨਹੀਂ ਲਾਇਆ ਹੈਗਾ ਤੇ ਇੱਧਰ ਮੈਂ ਲਾਉਣਾ ਵਾ। ਇਹਨੂੰ ਮੈਂ ਪੁੱਛਣੀ ਆ ਵੀ ਇੱਧਰ ਕਿਉਂ ਨੀ ਝਾੜੂ ਲਾਇਆ ਹੈਗਾ? ਕੰਮ ਕਰਦੀ ਵੀ ਹੈਗੀ ਆ, ਜਿੰਨਾ ਕੁ ਕਿਹਾ ਉਨਾ ਕੁ ਕਰਨਾ, ਹੋਰ ਨਹੀਂ ਇਹਨੇ ਕਰਨਾ ਹੈਗਾ। ਨਵ, ਮੇਰੀ ਗੱਲ ਸੁਣ, ਝਾੜੂ ਨਹੀਂ ਲਾਇਆ ਹੈਗਾ?
ਦੀਦੀ, ਮੈਂ ਲਾਤਾ ਵਾ ਸਾਰੇ ਝਾੜੂ।
ਇੱਥੇ ਤੇ ਲਾਤਾ ਵਾ, ਤੂੰ ਮੇਰੇ ਅੰਦਰ ਨਹੀਂ ਲਾਇਆ।
ਉੱਥੇ ਦੀਦੀ ਮੈਂ ਸਗੋਂ ਪਹਿਲਾਂ ਲਾਇਆ ਵਾ, ਸਿਰਫ ਪੋਚੇ ਨਹੀਂ ਲਾਏ। ਮੈਂ ਕਿਹਾ ਚੱਲ ਸਾਫ਼ ਹੀ ਅੱਜ ਥਾਂ ਰਹਿਣ ਦਿੰਨੇ ਆ।
ਮੇਰੇ ਰੂਮ 'ਚ ਤੇ ਲਾਇਆ ਵਾ, ਜਿਹੜਾ ਅੱਗੇ ਆ ਡਰੈਸਿੰਗ ਰੂਮ।
ਦੀਦੀ, ਉੱਥੇ ਮੈਂ ਆਪ ਹੀ ਨਹੀਂ ਲਾਇਆ ਹੈਗਾ, ਉੱਥੇ ਨਾ ਹੁਣ ਤੁਸੀਂ ਲਾ ਲਿਓ। ਉਦਣ ਵੀ ਤੁਹਾਨੂੰ ਪਤਾ ਮੇਰੇ ਤੋਂ ਨੁਕਸਾਨ ਹੋ ਗਿਆ ਸੀ, ਤੇ ਐਵੇਂ ਮੁੜ ਕੇ ਨਾਲੇ ਮੈਂ ਗੱਲਾਂ ਸੁਣਦੀ ਆ ਤੇ ਨਾਲੇ ਕੰਮ ਕਰਦੀ ਆ।
ਨਹੀਂ ਤੇ ਹੁਣ ਬੰਦਾ ਪੁੱਛੇ ਉੱਥੇ ਮੈਂ ਲਾਉਣਾ ਵਾ? ਜੇ ਮੈਂ ਹੀ ਕੰਮ ਕਰਨਾ ਤੇ ਫਿਰ ਤੇਰਾ ਲਾਉਣ ਦਾ ਕੀ ਫਾਇਦਾ ਸਾਡੇ ਅੰਦਰ?
ਹਾਏ ਹਾਏ, ਉਹ ਦੀਦੀ ਕਿੰਨਾ ਕੁ ਥਾਂ ਵਾ, ਮਾਸਾ ਕੁ ਜਿੰਨਾ ਗਿੱਠ ਕੁ ਥਾਂ ਵਾ, ਤੇ ਉੱਥੇ ਹੁਣ ਤੁਸੀਂ ਕਰ ਲਓ ਹਾਂ। ਮੁੜ ਕੇ ਫਿਰ ਤੁਸੀਂ ਰੌਲਾ ਪਾਉਂਦੇ ਹੋ ਨਾ ਵੀ ਮੇਰੀਆਂ ਚੀਜ਼ਾਂ ਨੂੰ ਨਾ ਹੱਥ ਲਾਇਆ ਕਰ। ਲਿਪਸਟਿਕ ਹੀ ਟੁੱਟ ਗਈ ਸੀ ਉਦਣ ਮਾਸਾ ਜੀ ਨੇ, ਕਿੰਨੀਆਂ ਗੱਲਾਂ ਸੁਣਾਈਆਂ ਸੀ ਤੁਸੀਂ ਮੈਨੂੰ।
ਤੇ ਪਤਾ ਉਹ ਕਿੰਨੇ ਦੀ ਆਈ ਸੀ? ਟੁੱਟ ਗਈ ਸੀ ਤੇ ਚੱਜ ਨਾਲ ਬੰਦਾ ਕੰਮ ਕਰੇ, ਜੇ ਕੰਮ ਕਰਨ ਦੀ ਨੀਤ ਹੋਏ।
ਦੀਦੀ ਜੀ, ਇੰਨੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਲਿਆਉਂਦੇ ਤੇ ਉਹਨਾਂ ਨੂੰ ਫਿਰ ਸਾਂਭ ਕੇ ਰੱਖਿਆ ਕਰੋ ਨਾ। ਫਿਰ ਕਈ ਵਾਰੀ ਹੱਥ ਵੱਜ ਹੀ ਜਾਂਦਾ, ਮੈਂ ਕਿਹੜੀ ਜਾਣ ਬੁੱਝ ਕੇ ਤੋੜੀ ਸੀ।
ਮੈਂ ਸਾਂਭ ਕੇ ਰੱਖਣੀ ਆ।
ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਬਹੁਤੇ ਔਖੇ ਨਾ ਹੋ, ਆਪਣੀਆਂ ਚੀਜ਼ਾਂ ਜਿਹੜੀਆਂ ਉੱਥੋਂ ਜ਼ਰੂਰੀ ਜ਼ਰੂਰੀ ਨਾ ਚੁੱਕ ਲਓ, ਮੈਂ ਲਾ ਦਿੰਨੀ ਝਾੜੂ।
ਇਹ ਕੀ ਮਤਲਬ?
ਮਾਸਾ ਕੁ ਜਿੰਨਾ ਲਾਉਣਾ ਪੈਣਾ ਵਾ ਤੇ ਉਹਦੇ ਤੋਂ ਵੀ ਤੁਸੀਂ ਦਿਓ ਮੇਰੇ ਨਾਲ ਲੜਨ।
ਲੜਨ ਵਾਲੀ ਨਹੀਂ ਗੱਲ, ਜਦੋਂ ਜਿਹੜਾ ਕੰਮ ਬੰਦੇ ਨੇ ਕਰਨਾ ਹੋਏ ਨਾ ਤੇ ਫਿਰ ਸਾਰਾ ਹੀ ਕਰਨਾ ਚਾਹੀਦਾ। ਇਹ ਕੀ ਮਤਲਬ ਹੋਇਆ ਵੀ ਉੱਥੇ ਨਹੀਂ ਲਾਉਣਾ ਤੇ ਇੱਥੇ ਲਾ ਲਿਆ?
ਹਾਏ ਦੀਦੀ, ਸਾਰੇ ਘਰ 'ਚ ਤੇ ਲਾਇਆ ਵਾ, ਥੋੜਾ ਜਿਹਾ ਥਾਂ ਰਹਿ ਗਿਆ ਵਾ।
ਤੇ ਚੱਲ ਫਿਰ ਉੱਥੇ ਵੀ ਲਾ, ਤੇ ਜਿਹੜੀਆਂ ਮੇਰੀਆਂ ਚੀਜ਼ਾਂ ਨਾ ਹੁਣ ਨਾ ਕੋਈ ਤੋੜਦੀ, ਤੇ ਉੱਥੋਂ ਨਹੀਂ ਮੈਂ ਚੁੱਕਣੀਆਂ ਹੈਗੀਆਂ। ਜੇ ਮੈਂ ਚੁੱਕਣੀਆਂ ਤੇ ਤੇਰਾ ਕੀ ਫਾਇਦਾ ਵਾ?
ਕੋਈ ਗੱਲ ਨਹੀਂ, ਲਾ ਦਿੰਨੀ ਆ, ਐਵੇਂ ਲੜੋ ਨਾ ਮੇਰੇ ਨਾਲ ਬਹਾਨਾ ਬਣਾ ਕੇ।
ਲਾ ਕੇ ਸਾਨ ਕਰਨਾ ਹੀ।
ਆਪੇ ਪਹਿਲਾਂ ਆਂਦੇ ਸੀ ਵੀ ਉੱਧਰ ਵੜੀ ਨਾ, ਤੇ ਹੁਣ ਜੇ ਮੈਂ ਨਹੀਂ ਝਾੜੂ ਲਾਇਆ ਤੇ ਹੁਣ ਉੱਥੇ ਲਾ ਝਾੜੂ।